ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਇਹ ਮਹਿਲਾ, ਜਿਸ ਦੇ ਉੱਪਰ ਕੀ ਕੁਦਰਤ ਦਾ ਕਹਿਰ ਵਰਪਿਆ ਤੇ ਇਸ ਵਿਧਵਾ ਮਾਂ ਨੇ ਪਹਿਲਾਂ ਸੱਤ ਧੀਆਂ ਨੂੰ ਬੜੇ ਹੀ ਔਖੇ ਤਰੀਕੇ ਦੇ ਨਾਲ ਵਿਆਹਿਆ ਤੇ ਹੁਣ ਉਸ ਤੋਂ ਬਾਅਦ ਇਸ ਦੇ ਸਿਰ ਤੋਂ ਛੱਤ ਚਲੀ ਗਈ ਹੈ। ਤਸਵੀਰਾਂ ਵਿੱਚ ਦਿਖਾਈ ਦੇ ਰਹੀਆਂ ਤੁਹਾਨੂੰ ਇੱਟਾਂ ਤੇ ਉੱਪਰੋਂ ਡਿੱਗੀ ਹੋਈ ਛੱਤ। ਦਰਅਸਲ ਇਹ ਇਸੇ ਵਿਧਵਾ ਮਹਿਲਾ ਦਾ ਘਰ ਹੈ ਜਿਸ ਦੀ ਕੀ ਛੱਤ ਡਿੱਗੀ ਹੈ ਤੇ ਕਮਰੇ ਦੀ ਛੱਤ ਡਿੱਗਣ ਕਰਕੇ ਉਸ ਦਾ ਸਾਰਾ ਹੀ ਸਮਾਨ ਟੁੱਟ ਗਿਆ। ਤੇ ਜਿਸ ਵੇਲੇ ਇਹ ਹਾਦਸਾ ਵਾਪਰਿਆ, ਉਸ ਵੇਲੇ ਇਸ ਵਿਧਵਾ ਮਾਂ ਦੀ ਧੀ, ਜਵਾਈ ਅਤੇ ਦੋਹਤਰਾ ਅੰਦਰ ਸੁੱਤੇ ਪਏ ਸੀ। ਦੱਸ ਦਈਏ ਕਿ ਵਿਧਵਾ ਬਲਜੀਤ ਕੌਰ ਪਿੰਡ ਦੇ ਵਿੱਚ ਇਕੱਲੀ ਰਹਿੰਦੀ ਹੈ ਤੇ ਕੁਝ ਦਿਨ ਪਹਿਲਾਂ ਉਹ ਬਿਮਾਰ ਹੋ ਗਈ ਸੀ, ਜਿਸ ਦਾ ਪਤਾ ਲੈਣ ਦੇ ਲਈ ਉਸ ਦੀ ਲੜਕੀ ਅਤੇ ਜਵਾਈ ਆਏ ਹੋਏ ਸਨ। ਆਓ ਤੁਸੀਂ ਵੀ ਸੁਣੋ ਇਸ ਵਿਧਵਾ ਬਲਜੀਤ ਕੌਰ ਦਾ ਦੁੱਖੜਾ।
ਮੈਂ ਤਾਂ ਇਕੱਲੀ ਰਹਿੰਦੀ ਹਾਂ, ਬੰਦਾ ਮੇਰੇ ਨਹੀਂ, ਪੁੱਤ ਮੇਰੇ ਨਹੀਂ ਗਾ। ਅਤੇ ਮੇਰੇ ਮੈਨੂੰ ਅਟੈਕ ਦਾ ਦੌਰਾ ਪੈ ਗਿਆ ਸੀਗਾ। ਪਹਿਲਾਂ ਉੱਥੇ ਹਸਪਤਾਲ 'ਚ ਆਏ ਜੀ ਪਤਾ ਲੈਣ ਮੇਰੇ ਬੱਚੇ, ਅਤੇ ਇਹਨਾਂ ਨੇ ਰਲ ਕੇ ਮੇਰੇ ਬੱਚਿਆਂ ਨੇ ਮੇਰਾ ਇਲਾਜ ਕਰਾਇਆ ਜੀ। ਸੱਠ ਹਜ਼ਾਰ ਰੁਪਈਆ ਲੱਗ ਗਿਆ ਜੀ। ਹੁਣ ਇਹ ਗੁੜੀਆ ਅਤੇ ਮੁੰਡਾ ਇਹ ਪਤਾ ਲੈਣ ਆਏ ਸੀ ਮੇਰੇ ਧੀ ਜਮਾਈ ਜੀ, ਅਤੇ ਰਾਤ ਨੂੰ ਪੌਣੇ ਦੋ ਵਜੇ ਅਤੇ ਛੋਟਾ ਜਿਹਾ ਬੱਚਾ ਜਦੋਂ ਉੱਠਿਆ ਅਤੇ ਗੁੜੀਆ ਕਹਿੰਦੀ ਹੈ ਕਿ ਆਹ ਕਿਰੜ ਕਿੜ ਕੀ ਹੁੰਦੀ। ਜਦੋਂ ਨੂੰ ਇਹ ਜੀ ਉੱਠਣ ਲੱਗੇ ਅਤੇ ਆਹ ਛੱਤ ਡਿੱਗ ਗਈ ਜੀ, ਅਤੇ ਮੈਨੂੰ ਪਤਾ ਨਹੀਂ ਲੱਗਿਆ ਜੀ।
ਪਹਿਲਾਂ ਵੀ ਕਮਰੇ ਡਿੱਗ ਪਈ ਛੱਤ?
ਪਹਿਲਾਂ ਕਮਰੇ ਦੀ ਡਿੱਗੀ ਸੀ ਜੀ ਛੱਤ, ਅਤੇ ਉਹ ਵੀ ਮੈਥੋਂ ਪਾਈ ਨਹੀਂ ਗਈ। ਜਦੋਂ ਮੈਂ ਧੀਆਂ ਨੂੰ ਆਪਦੇ ਘਰਾਂ ਬਾਰਾਂ ਦੀਆਂ ਕਰਾਂ, ਕਿਵੇਂ ਮੈਂ ਸ ਇੱਥੋਂ ਛੱਤ ਪਾਵਾਂ ਮੈਂ।
ਕਿੰਨਾ ਕੁ ਔਖਾ ਹੋ ਜਾਂਦਾ ਤੁਹਾਨੂੰ ਜਦੋਂ ਛੱਤ ਡਿੱਗ ਪਈ, ਹੁਣ ਪਰਿਵਾਰ ਰਹਿਣਾ ਕਰਨਾ ਕਿੰਨਾ ਕੁ ਔਖਾ?
ਔਖਾ ਹੈਗਾ ਜੀ, ਕੋਈ ਬਸ ਵੀ ਮਾੜਾ ਮੋਟਾ ਆਪਦਾ ਪਿੰਡ 'ਚ ਕੰਮ ਧੰਦਾ ਕਰਦੀ ਤਾਂ ਰੋਟੀ ਖਾਂਦੀ ਹਾਂ।
ਹੂੰ।
ਵੀ ਕੋਈ ਸਹਾਰਾ ਨਹੀਂ, ਕੋਈ ਮਦਦ ਹੋਣੀ ਚਾਹੀਦੀ ਹੈ।
ਕਿੰਨੇ ਤੁਹਾਡੇ ਬੱਚੇ ਕਿੰਨੇ ਸੀਗੇ?
ਮੇਰੇ ਸੱਤ ਗੁੱਡੀਆਂ ਹੀ ਗੁੱਡੀਆਂ ਜੀ।
ਅੱਛਾ, ਕੋਈ ਹੁਣ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਹਾਂ, ਇਕੱਲੇ ਰਹਿੰਦੀ ਹਾਂ।
ਰੋਟੀ ਪਾਣੀ ਕਿਵੇਂ ਕਰਦੇ ਹੋ, ਦਿਹਾੜੀ ਦੂੜੀ ਕੀ ਕਰਦੇ ਹੋ?
ਨਹੀਂ, ਦਿਹਾੜੀ ਤਾਂ ਮੈਥੋਂ ਹੁੰਦੀ ਨਹੀਂ ਜੀ, ਜਦੋਂ ਮੈਨੂੰ ਅਧਰੰਗ ਅਟੈਕ ਦਾ ਦੌਰਾ ਪੈਂਦਾ ਗਾ। ਬਸ ਵੀ ਮੈਂ ਮਾੜਾ ਮੋਟਾ ਕਿਸੇ ਦੇ ਕੰਮ ਧੰਦਾ ਕਰਦੀ, ਉੱਥੋਂ ਰੋਟੀ ਚਾਹ ਆਪਦੀ ਪੀ ਖਾ ਲੈਂਦੀ, ਆਪਦਾ ਇੰਨਾ ਕੁ ਗੁਜ਼ਾਰਾ।
ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕਮਰੇ ਦੇ ਵਿੱਚ ਪਿਆ ਸਾਰਾ ਹੀ ਸਮਾਨ, ਜਿਸ ਵਿੱਚ ਪੱਖਾ, ਬੈੱਡ ਅਤੇ ਉਸਦੇ ਜਵਾਈ ਦਾ ਮੋਟਰਸਾਈਕਲ ਤੱਕ ਟੁੱਟ ਚੁੱਕਿਆ। ਉਸ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਉਸਦੇ ਦੂਜੇ ਕਮਰੇ ਦੀ ਛੱਤ ਡਿੱਗ ਗਈ ਸੀ ਤੇ ਹੁਣ ਜੋ ਕਮਰਾ ਬਾਕੀ ਹੈ ਉਸ ਦਾ ਵੀ ਬੁਰਾ ਹਾਲ ਹੈ। ਪਿੰਡ ਵਾਸੀਆਂ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਉਸ ਦੀ ਮਦਦ ਦੀ ਅਪੀਲ ਕੀਤੀ ਹੈ ਕਿ ਇਸ ਗਰੀਬ ਦੀ ਮਦਦ ਕੀਤੀ ਜਾਵੇ।
ਮੰਗ ਤਾਂ ਇਹੀ ਹੈ ਜੀ, ਇਹ ਵਿਚਾਰੀ ਦੇ ਸੱਤ ਕੁੜੀਆਂ ਜੀ, ਠੀਕ ਆ, ਤੇ ਪਹਿਲਾਂ ਸੱਤਾਂ ਕੁੜੀਆਂ ਦਾ ਵਿਆਹ ਇਹਨੇ ਮਸਾਂ ਕੀਤਾ ਗਾ। ਘਰਾਂ ਵਾਲਾ ਹੀ ਇਹਦੇ ਹੈ ਨਹੀਂ ਵਿਚਾਰੇ ਦੇ, ਮੁੰਡਾ ਜਵਾਕ ਕੋਈ ਇਹਦੇ ਹੈ ਨਹੀਂ, ਇਕੱਲੀਆਂ ਕੁੜੀਆਂ ਕੁੜੀਆਂ ਹੀ ਆ। ਇੱਕ ਕਮਰਾ ਤਾਂ ਇਹਦਾ ਪਹਿਲਾਂ ਡਿੱਗ ਪਿਆ, ਉਹ ਨਹੀਂ ਪਿਆ, ਆਹ ਦੁਬਾਰੇ ਫੇਰ ਛੱਤ ਡਿੱਗ ਪਈ। ਹੁਣ ਇਹਦਾ ਪ੍ਰਾਹੁਣਾ ਇਹਨੂੰ ਮਿਲਣ ਆਇਆ ਸੀਗਾ ਵੀ ਚੱਲ ਪਿੰਡ ਮਿਲਣ ਆਉਣੇ ਆ, ਉਹ ਕਮਰੇ 'ਚ ਪਈ ਸੀ ਕੁੜੀ ਦੇ ਪ੍ਰਾਹੁਣਾ ਉੱਧਰ, ਉਹ ਗਾਂਹ ਉੱਤੇ ਛੱਤ ਉਹ ਡਿੱਗ ਪਈ, ਸਾਰਾ ਸਮਾਨ ਉਹਦਾ ਮੁੰਡੇ ਦਾ ਮੋਟਰਸਾਈਕਲ ਫੁੱਟ ਗਿਆ।
ਹੈਂ। ਇੱਕ ਇਹਨੂੰ ਹੁਣ ਅਧਰੰਗ ਹੋ ਕੇ ਹਟਿਆ, ਥੋੜੇ ਦਿਨ ਪੰਦਰਾਂ ਦਿਨ ਹੋਇਆ, ਉਦੋਂ ਦਵਾਈ ਦਵਾ ਕੇ ਲਿਆਂਦੀ ਆ। ਅਟੈਕ ਦਾ ਟੈਨਸ਼ਨ ਇਹਨੂੰ ਨਹੀਂ, ਅਟੈਕ ਦਾ ਹੋਇਆ ਸੀ, ਦੌਰਾ ਪੈ ਗਿਆ ਸੀਗਾ। ਵੀ ਇਹੀ ਮੰਗ ਕਰਦਾ, ਗਰੀਬ ਪਰਿਵਾਰ ਆ ਵਿਚਾਰੀ ਦੇ, ਅੱਗੇ ਨਾ ਪਿੱਛੇ ਇਹਦੇ ਕੋਈ ਨਹੀਂਗਾ, ਇਹਦੀ ਮਾੜੀ ਮੋਟੀ ਮਦਦ ਕੀਤੀ ਜਾਵੇ, ਇਹਦਾ ਘਰ ਦਾ ਮੂੰਹ ਸਿਰ ਬਣ ਜੇ। ਆਹ ਇੱਕ ਕਮਰਾ ਰਹਿ ਗਿਆ, ਇਹਦੇ ਕਮਰੇ ਦੀ ਛੱਤ ਦੇ ਵਿੱਚ ਵੀ ਤੇੜਾਂ ਆਈਆਂ ਪਈਆਂ, ਇਹਦਾ ਐ ਨਹੀਂ ਪਤਾ ਕਦੋਂ ਡਿੱਗ ਪਏ ਹੈਂ। ਵੀ ਮਾੜਾ ਮੋਟਾ ਕਿਸੇ ਤੋਂ ਕਿਸੇ ਪਾਸੋਂ ਕੋਈ ਕੋਈ ਮਦਦ ਕਰਦਾ, ਕੋਈ ਸਹਾਇਤਾ ਕਰਦਾ, ਤਾਂ ਇਹਨਾਂ ਦਾ ਇਹਦਾ ਘਰ ਦਾ ਇੱਕ ਅੱਧਾ ਕਮਰਾ ਬਣਵਾਇਆ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ।
ਦੱਸ ਦਈਏ ਕਿ ਇਹ ਹਾਦਸਾ ਪਿੰਡ ਭਗਵਾਨਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਧਵਾ ਮਹਿਲਾ ਬਲਜੀਤ ਕੌਰ ਦੇ ਘਰ ਦੀ ਛੱਤ ਡਿੱਗੀ ਹੈ। jagbani ਟੀਵੀ ਦੇ ਲਈ ਬਠਿੰਡਾ ਤੋਂ ਮਨਪ੍ਰੀਤ ਦੀ ਰਿਪੋਰਟ।